NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
NawanShahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਨਜ਼ਦੀਕੀ ਪਿੰਡ ਸੋਨਾ ਵਿਖੇ, ਜਿੱਥੇ ਬਰਨਾਲਾ ਕਲਾਂ ਸੈਂਟਰ ਦੀਆਂ ਸਰਕਾਰੀ ਪ੍ਰਾਇਮਰੀ ਸਕੂਲਾਂ ਦੀਆਂ ਜਿਹੜੀਆਂ ਪੰਜਾਬ ਸਕੂਲ ਸਿੱਖਿਆ ਵਿਭਾਗ ਦੇ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜੀਆਂ ਖੇਡਾਂ ਕਰਾਈਆਂ ਜਾ ਰਹੀਆਂ, ਅੰਡਰ 11 ਦੇ ਸਕੂਲੀ ਬੱਚਿਆਂ ਦੀਆਂ ਇਹ ਖੇਡਾਂ ਹੋ ਰਹੀਆਂ ਨੇ। ਇਸ ਸੰਬੰਧੀ ਬੱਚਿਆਂ ਦੇ ਵਿੱਚ ਕਾਫੀ ਉਤਸ਼ਾਹ ਪਾਇਆ ਜਾ ਰਿਹਾ ਹੈ। ਸੋ ਇਸ ਦੇ ਸੰਬੰਧੀ ਜਿਹੜੇ ਸਾਡੇ ਸੈਂਟਰ ਹੈੱਡ ਟੀਚਰ ਸਰਕਾਰੀ ਪ੍ਰਾਇਮਰੀ ਸਕੂਲ ਬਰਨਾਲਾ ਕਲਾਂ ਦੇ ਸ਼੍ਰੀ ਬਲਕਾਰ ਚੰਦ ਜੀ ਹੋਰਾਂ ਦੇ ਨਾਲ ਗੱਲ ਕਰਾਂਗੇ। ਕੈਮਰਾਮੈਨ ਦੇਸਰਾਜ ਬਾਲੀ ਦੇ ਨਾਲ ਪੱਤਰਕਾਰ ਵਾਸਦੇਵ ਪਰਦੇਸੀ ਦੀ ਰਿਪੋਰਟ, NawanShahr Sargarmiyan। ਜਿਹੜੇ ਕਿ ਬੱਚੇ ਲੈ ਕੇ ਆਏ ਨੇ, ਬੱਚੇ ਖੇਡਾਂ ਖੇਡਣਗੇ, ਇਸੇ ਸਕੂਲ ਦੇ ਨੇ, ਹੈੱਡ ਟੀਚਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਜੀ।
ਹਾਂਜੀ, ਬਹੁਤ ਹੀ ਸਤਿਕਾਰਯੋਗ ਸਾਡੇ CHT ਸਾਹਿਬ, ਸਾਰੇ ਆਏ ਹੋਏ ਅਧਿਆਪਕ ਸਾਥੀ, ਪਿੰਡ ਦੇ ਪਤਵੰਤੇ ਸੱਜਣ, ਸਾਰਿਆਂ ਦਾ ਪਹਿਲਾਂ ਤਾਂ ਇੱਥੇ ਸਕੂਲ ਵਿੱਚ ਪਹੁੰਚਣ ਤੇ ਬਹੁਤ ਬਹੁਤ ਸਵਾਗਤ। ਪਿੰਡ ਸੋਨਾ ਦੇ ਸਹਿਯੋਗ ਨਾਲ ਇੱਥੇ ਅਸੀਂ ਬਹੁਤ ਵਾਰ ਖੇਡਾਂ ਕਰਵਾ ਚੁੱਕੇ ਹਾਂ। ਹੁਣ ਵੀ ਆ ਸੈਂਟਰ ਪੱਧਰ ਦੀਆਂ ਦੂਸਰੀ ਵਾਰ ਕਰਵਾ ਰਹੇ, ਜ਼ਿਲ੍ਹੇ ਦੀਆਂ ਵੀ ਇੱਥੇ ਖੇਡਾਂ ਹੋ ਚੁੱਕੀਆਂ। ਪਿੰਡ ਦਾ ਬਹੁਤ ਸਹਿਯੋਗ ਆ ਤੇ ਆਸ ਕਰਦੇ ਹਾਂ ਵੀ ਅੱਗੇ ਤੋਂ ਵੀ ਉਹਨਾਂ ਦਾ ਸਹਿਯੋਗ ਇੱਦਾਂ ਹੀ ਰਹੇ। ਸਾਰੇ ਬੱਚਿਆਂ ਨੂੰ ਇੱਕ ਵਾਰੀ ਆਲ ਦੀ ਬੈਸਟ ਤੇ ਸਾਰਿਆਂ ਨੂੰ ਜੀ ਆਇਆਂ ਨੂੰ। ਧੰਨਵਾਦ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਭ ਤੋਂ ਮੈਂ ਤਾਂ ਪ੍ਰੈਸ ਦੇ ਕਵਰੇਜ ਕਰਨ ਆਏ ਸਾਥੀ, ਇਹਨਾਂ ਦਾ ਬਹੁਤ ਧੰਨਵਾਦ। ਤੇ ਇਹ ਸੈਂਟਰ ਪੱਧਰ ਦੀਆਂ ਜਿਹੜੀਆਂ ਗੇਮਾਂ ਹੋ ਰਹੀਆਂ, ਇਹ ਵਿੱਚ 10 ਸਕੂਲ ਅੱਜ ਪਾਰਟੀਸਪੇਟ ਕਰ ਰਹੇ ਆ। ਜਿਹੜੇ ਇਹਨਾਂ ਚੋਂ ਜਿੱਤਣਗੇ, ਉਹ ਬਲਾਕ ਪੱਧਰ ਤੇ ਜਾਣਗੇ, ਬਲਾਕ ਪੱਧਰ ਤੋਂ then district ਪੱਧਰ ਤੇ, ਤੇ ਡਿਸਟ੍ਰਿਕਟ ਵਿੱਚੋਂ ਇਹ ਸਟੇਟ ਲੈਵਲ ਤੇ ਜਾਣਗੇ। ਹਰੇਕ ਸਾਲ ਜਿਹੜੀ ਆ ਸਾਡੀ ਇੱਥੇ ਕਲਸਟਰ ਬਰਨਾਲਾ ਕਲਾਂ ਦੀ ਟੀਮ ਆ, ਸਟੇਟ ਪੱਧਰ ਤੇ ਜਾਂਦੀ ਆ। ਆਸ ਕਰਦੇ ਆ ਕਿ ਸਾਡੇ CHT ਸਾਹਿਬ ਸ਼੍ਰੀ ਬਲਕਾਰ ਚੰਦ ਜੀ ਦੀ ਅਗਵਾਈ ਵਿੱਚ ਇਸ ਵਾਰ ਵੀ ਜਾਈਏ ਤੇ ਮੱਲਾਂ ਮਾਰ ਕੇ ਆਈਏ।
ਹਾਂਜੀ ਸਰ, ਜਿਹੜਾ ਅੱਜ ਖੇਡਾਂ ਹੋ ਰਹੀਆਂ, ਉਹਦੇ ਸੰਬੰਧੀ ਜਾਣਕਾਰੀ ਦਿਓ।
ਹਾਂਜੀ, ਬਹੁਤ ਹੀ ਸਤਿਕਾਰਯੋਗ ਕਲਸਟਰ ਬਰਨਾਲਾ ਕਲਾਂ ਦੇ ਸਾਰੇ ਟੀਚਰ ਤੇ ਪਿੰਡ ਦੇ ਪਤਵੰਤੇ ਸੱਜਣ, ਅੱਜ ਪੰਜਾਬ ਸਰਕਾਰ ਦੀ ਹਦਾਇਤ ਅਨੁਸਾਰ ਸਾਰੇ ਕਲਸਟਰ ਦੇ ਵਿੱਚ ਜਿਹੜੀਆਂ ਸੈਂਟਰ ਪੱਧਰੀ ਖੇਡਾਂ ਹੋ ਰਹੀਆਂ, ਅੰਡਰ 11 ਇਹ ਖੇਡਾਂ ਕੀਤੀਆਂ ਜਾ ਰਹੀਆਂ। ਤੇ ਅੱਜ ਅਸੀਂ ਜਿਹੜਾ ਹੈਗਾ ਆ ਸੈਂਟਰ ਬਰਨਾਲਾ ਕਲਾਂ ਦੀਆਂ ਸਰਕਾਰੀ ਪ੍ਰਾਇਮਰੀ ਸਕੂਲ ਸੋਨਾ ਵਿਖੇ ਜਿਹੜੀਆਂ ਖੇਡਾਂ ਕਰਵਾਉਣ ਜਾ ਰਹੇ ਹਾਂ ਤੇ ਬੱਚਿਆਂ ਦਾ ਸਿਹਤ ਸੰਬੰਧੀ ਤੇ ਖੇਡਾਂ ਦੇ ਨਾਲ ਹੋਰ ਝੁਕਾਅ ਦੇਣ ਦੇ ਲਈ ਸਰਕਾਰ ਦੇ ਜਿੰਨੇ ਉਪਰਾਲੇ ਆ ਉਹਨੂੰ ਜਾਮਾ ਦੇਣ ਦੇ ਲਈ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਸਾਰੇ ਕਲਸਟਰ ਬਰਨਾਲਾ ਕਲਾਂ ਦੇ ਮੇਰੇ ਟੀਚਰ, ਪੂਰੀ ਟੀਮ ਤੇ ਰਲ ਮਿਲ ਕੇ ਅਸੀਂ ਇਹ ਖੇਡਾਂ ਦਾ ਅੱਜ ਸ਼ੁਰੂਆਤ ਕਰਨ ਜਾ ਰਹੇ ਹਾਂ।
ਇਹ ਕਲਸਟਰ ਵਿੱਚ ਕਿੰਨੇ ਮਤਲਬ ਸਕੂਲ ਪੈਂਦੇ ਆ ਜੀ?
ਕਲਸਟਰ ਦੇ ਵਿੱਚ ਕੁੱਲ 10 ਸਕੂਲ ਆ, ਪ੍ਰਾਇਮਰੀ ਸਕੂਲ, ਜਿਨ੍ਹਾਂ ਦੇ ਬੱਚੇ ਸਾਡੇ ਕੋਲ ਆਏ ਆ। ਅੱਜ ਅਸੀਂ ਲੜਕੀਆਂ ਦੀਆਂ ਖੇਡਾਂ ਕਰਵਾ ਰਹੇ ਹਾਂ। ਕੱਲ੍ਹ 19 ਤਰੀਕ ਨੂੰ ਜਿਹੜੀਆਂ ਹੈਗੀਆਂ ਅਸੀਂ ਲੜਕਿਆਂ ਦੀਆਂ ਖੇਡਾਂ ਕਰਵਾਵਾਂਗੇ ਤੇ ਅੱਜ ਸ਼ੁਰੂਆਤ ਕਰ ਰਹੇ ਹਾਂ ਖੇਡਾਂ ਦੀ। ਇਹ ਇੰਨਾ ਹੀ ਹੈਗਾ, ਅੱਗੇ ਹੋਰ ਜੀ।
Very good.
ਉੱਚੀ ਬੋਲੋ। ਚੱਲ, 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 ਚੱਲ।
ਆਊਟ ਲਾਈਨ ਤੇ ਹੋ ਜਾਓ, ਇੱਕ ਇੱਕ ਜਣਾ ਆਊਟ ਲਾਈਨ ਤੇ ਦੋਨੇ ਪਾਸੇ। ਮੈਡਮ ਜੀ, ਜੇਠੂ ਮਜਾਰੇ ਵਾਲੇ ਮੈਡਮ, ਆਊਟ ਲਾਈਨ ਤੇ ਆ ਜਾਓ, ਬੱਚਿਆਂ ਨੂੰ ਬਿਠਾ ਲੈਣ ਨੂੰ।
ਨੀਲਮ ਮੈਡਮ, ਅੱਛਾ, ਬਣਾ ਰਹੇ ਵੀਡੀਓ।
ਇੱਕ ਜਣਾ ਆ ਜਾਓ ਪਿੱਛੇ। ਨੀਲਮ ਮੈਡਮ, ਥੋੜਾ ਸਾਈਡ ਤੇ ਹੋ ਜਾਓ, ਇਹਨੂੰ ਆਊਟ ਲਾਈਨ ਤੇ ਬਿਠਾ ਲੈਂਦੇ ਹੋ ਬੱਚੇ। ਮੈਡਮ, ਜਿਹੜੇ ਆਊਟ ਹੋ ਕੇ ਬਿਠਾ ਲਿਓ। ਕਿੱਥੇ ਬੈਠਾ ਬੱਚਾ? ਇਹਨੂੰ ਬਿਠਾ ਲਓ ਇਹਨੂੰ।
ਪਹਿਲਾਂ ਵੀ ਲਿਆ ਸੀ ਕੁੜੀ ਨੇ। ਇਹ ਬੋਲਦੀਆਂ ਤਾਂ ਹੈ ਨਹੀਂ। ਚੱਲ, ਚੱਲ, ਚੱਲ। ਵਾਪਸ ਆ ਜਾ।
ਆਵਾਜ਼ ਕੱਢਣੀ, ਕੱਢੀ, ਕੱਢੀ, ਕੱਢੀ ਏਦਾਂ। ਹਾਂ, ਬੁੱਲ ਜਿਹਾ ਹਿਲਾਈ ਜਾਣੇ। Very good.
Very good.
ਇੱਧਰ ਆ।
ਛੱਡ ਦਿਓ। ਸ਼ਾਬਾਸ਼, ਸ਼ਾਬਾਸ਼। ਲੈ ਗਏ ਨਾ।
ਬੇਟੇ, ਕੱਪੜੇ ਨਹੀਂ ਫੜਨੇ ਨੇ।
ਆਪਣਾ ਜੀ? ਜਸਪਾਲ ਸਿੰਘ। ਅੱਛਾ, ਅੱਛਾ, ਅੱਛਾ। ਜਸਪਾਲ ਸਿੰਘ ਜੀ ਸਾਡੇ ਨਾਲ ਜੁੜੇ ਨੇ, ਜੋ ਕਿ ਪਿੰਡ ਸੋਨਾ ਤੋਂ ਨੇ, ਸਮਾਜ ਸੇਵਕ ਨੇ, ਬਿੱਟੂ ਢਾਬੇ ਵਾਲੇ ਇਹਨਾਂ ਦਾ ਨਾਮ ਕਾਫੀ ਮਸ਼ਹੂਰ ਹੈ। ਜਿਹੜਾ ਖੇਡਾਂ ਬੱਚਿਆਂ ਦੀਆਂ ਸ਼ੁਰੂ ਹੋ ਰਹੀਆਂ ਇੱਥੇ, ਇਹਨਾਂ ਦੇ ਸਹਿਯੋਗ ਦੇ ਨਾਲ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਇਹ ਕੀ ਕਹਿਣਾ ਚਾਹੁੰਦੇ ਜੀ?
ਸਾਨੂੰ ਬਹੁਤ ਬਹੁਤ ਖੁਸ਼ੀ ਹੈ ਕਿ ਸਾਡੇ ਪਿੰਡ ਨੂੰ ਇਹ ਮੌਕਾ ਮਿਲਿਆ ਤੇ ਖੇਡਾਂ ਕਰਾਉਣ ਦਾ ਜ਼ੋਨ ਪੱਧਰ 'ਤੇ ਜੋ ਵੀ। ਮੈਂ ਕਹਿੰਦਾ ਵੱਧ ਤੋਂ ਵੱਧ ਬੱਚਿਆਂ ਨੂੰ ਉਤਸ਼ਾਹ ਕਰੀਏ, ਬੱਚੇ ਖੇਡਾਂ ਨਾਲ ਹੀ ਬੱਚੇ ਅੱਗੇ ਵਧਣਗੇ।
ਜਿੱਦਾਂ ਯੁਵਾ ਪੀੜ੍ਹੀ ਨਸ਼ਿਆਂ ਵਿੱਚ ਜਾ ਰਹੀ ਆ, ਤੁਸੀਂ ਕੀ ਕਹਿਣਾ?
ਨਸ਼ਿਆਂ ਨੂੰ ਫਿਰ ਤਾਂ ਹੀ ਠੱਲ੍ਹ ਪਊਗੀ ਜੇ ਬੱਚੇ ਖੇਡਾਂ ਵੱਲ ਧਿਆਨ ਦੇਊਗੇ। ਤੇ ਸਾਡੇ ਪਿੰਡ ਦੀ ਮੰਗ ਹੈ ਕਿ ਸਾਡੇ ਸਕੂਲ ਨੂੰ ਸਟੇਡੀਅਮ ਦਿੱਤਾ ਜਾਵੇ।
ਠੀਕ, ਧੰਨਵਾਦ ਜੀ। ਇਹਨਾਂ ਦੇ ਪਿੰਡ ਖੇਡਾਂ ਹੋ ਰਹੀਆਂ ਨੇ ਬੱਚਿਆਂ ਦੀਆਂ, ਤੁਸੀਂ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਬੱਚਿਆਂ ਨੂੰ ਇਹ ਵੱਧ ਤੋਂ ਵੱਧ ਆਪਣਾ ਖੇਡ ਨਾਲ ਪਿਆਰ ਕਰਨ, ਜੋ ਵੀ ਹੈਗਾ, ਜੋ ਮਤਲਬ ਪਿੰਡ ਲੈਵਲ 'ਤੇ ਸਾਡਾ ਸਹਿਯੋਗ ਆ, ਅਸੀਂ ਦੇਣ ਲਈ ਤਿਆਰ ਹਾਂ।
Thank you ਜੀ। ਇੱਥੋਂ ਦੇ ਇੰਚਾਰਜ ਸਾਹਿਬ ਨਾਲ ਗੱਲ ਕਰਾਂਗੇ ਜੀ ਖੇਡਾਂ ਪ੍ਰਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਅੱਜ ਸਾਡੇ ਸਕੂਲ ਦੇ ਵਿੱਚ, ਸਰਕਾਰੀ ਪ੍ਰਾਇਮਰੀ ਸਕੂਲ ਸੋਨੇ ਦੇ ਵਿੱਚ ਸੈਂਟਰ ਪੱਧਰੀ ਖੇਡਾਂ ਹੋ ਰਹੀਆਂ, ਜਿਸ ਦੇ ਵਿੱਚ 10 ਸਕੂਲ ਹਿੱਸਾ ਲੈ ਰਹੇ ਆ। ਸਾਰੇ ਅਧਿਆਪਕ ਤੇ ਬੱਚੇ ਇੱਥੇ ਪਹੁੰਚੇ ਹੋਏ ਆ। ਹੁਣ ਅਸੀਂ ਜਲਦੀ ਸ਼ੁਰੂਆਤ ਕਰਨ ਜਾ ਰਹੇ ਆ ਤੇ ਅਸੀਂ ਪ੍ਰਮਾਤਮਾ ਅੱਗੇ ਕਾਮਨਾ ਕਰਦੇ ਆ ਕਿ ਕਿਸੇ ਵੀ ਬੱਚੇ ਸੱਟ ਚੋਟ ਤੋਂ ਬਚਾਅ ਹੋਵੇ ਤੇ ਇਹ ਖੇਡਾਂ ਜਿਹੜੀਆਂ ਵਧੀਆ ਹੋਣ ਤੇ ਅੱਗੇ ਬੱਚੇ ਬਲਾਕ ਪੱਧਰ ਤੇ, ਜ਼ਿਲ੍ਹਾ ਪੱਧਰ ਤੇ, ਸਟੇਟ ਪੱਧਰ ਤੇ ਮੱਲਾਂ ਮਾਰਨ। ਧੰਨਵਾਦ ਜੀ।
ਠੀਕ ਹੈ ਜੀ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਦੇਖੋ ਜੀ, ਇਹ ਸਾਡੀਆਂ ਸਰਕਾਰ ਦੇ ਹਦਾਇਤਾਂ ਦੇ ਮੁਤਾਬਕ ਜਿਹੜੀਆਂ ਅਸੀਂ ਗੇਮਾਂ ਕਰਵਾ ਰਹੇ ਹਾਂ, ਸਭ ਤੋਂ ਪਹਿਲਾ ਚਰਨ ਆ ਕਿ ਸੈਂਟਰ ਪੱਧਰ 'ਤੇ ਅਸੀਂ ਅੱਜ ਬਰਨਾਲਾ ਸਕੂਲ ਦੀਆਂ ਜਿਹੜੀ ਸੈਂਟਰ ਦੀਆਂ ਖੇਡਾਂ ਆ, ਸੋਨਾ ਪਿੰਡ ਦੇ ਵਿੱਚ ਕਰਵਾ ਰਹੇ ਹਾਂ। ਅਤੇ ਬੱਚਿਆਂ ਨੂੰ ਇਹੀ ਆ ਕਿ ਵੱਧ ਤੋਂ ਵੱਧ ਆਪਾਂ ਰਲ ਮਿਲ ਕੇ ਖੇਡੀਏ, ਕਿਸੇ ਨੂੰ ਸੱਟ ਚੋਟ ਮਾਰਨ ਦੀ ਕੋਸ਼ਿਸ਼ ਨਾ ਕਰੀਏ। ਅਤੇ ਇੱਥੋਂ ਹੀ ਪਨੀਰੀ ਜਿਹੜੀ ਤਿਆਰ ਹੋ ਕੇ ਅੰਡਰ 14 ਅਤੇ ਅੰਡਰ 18 ਦੇ ਵਿੱਚ ਤਿਆਰ ਹੋਣੀ ਆ। ਅਤੇ ਸਾਰੇ ਬੱਚਿਆਂ ਨੂੰ ਬੈਸਟ ਵਿਸ਼ਿਜ਼ ਆ ਜੀ। Thank you ਜੀ।
ਦੱਸਣਾ ਚਾਹਾਂਗਾ ਕਿ ਕਲਸਟਰ ਬਰਨਾਲਾ ਕਲਾਂ ਨੇ ਜੋ ਪਿਛਲੇ ਵਾਰ ਖੇਡਾਂ ਹੋਈਆਂ ਸਾਡੀਆਂ, ਬਲਾਕ ਲੈਵਲ 'ਤੇ ਪੂਰੀ ਓਵਰਆਲ ਟਰੋਫੀ ਲੈ ਕੇ ਆਇਆ ਤੇ ਜ਼ਿਲ੍ਹਾ ਲੈਵਲ 'ਤੇ, ਈਵਨ ਸਟੇਟ ਲੈਵਲ ਤੱਕ ਸਾਡੇ ਬੱਚੇ ਖੇਡ ਕੇ ਆਏ ਆ। ਤੇ ਅਸੀਂ ਆਸ ਕਰਾਂਗੇ ਕਿ ਇਸ ਸਾਲ ਵੀ ਸਾਡੇ ਬੱਚੇ ਜਿਹੜੇ ਆ ਸਟੇਟ ਲੈਵਲ ਤੱਕ ਜਾ ਕੇ ਆਉਣ। ਤੇ ਕਈ ਖੇਡਾਂ ਸੀਗੀਆਂ ਜਿਨ੍ਹਾਂ ਦੇ ਵਿੱਚ ਅਸੀਂ ਮਤਲਬ ਪਹਿਲੇ ਨੰਬਰ 'ਤੇ ਰਹੇ ਜ਼ਿਲ੍ਹਾ ਲੈਵਲ 'ਤੇ, ਤੇ ਓਵਰਆਲ ਟਰਾਫੀ ਅਸੀਂ ਲੈ ਕੇ ਆਏ ਹਾਂ।
ਸਾਡਾ ਜਿਹੜਾ ਬਰਨਾਲਾ ਸੈਂਟਰ ਹੈ, ਇਹ ਤਕਰੀਬਨ ਸਾਰਾ ਹਰੇਕ ਸਾਲ ਹੀ ਸਟੇਟ ਪੱਧਰ 'ਤੇ ਜਾਂਦਾ ਹੈ। ਖਾਸ ਕਰਕੇ ਮੁਬਾਰਕਪੁਰ, ਬਰਨਾਲਾ, ਚੂਹੜਪੁਰ ਤੇ ਦੁਰਗਾਪੁਰ, ਇਹ ਤਕਰੀਬਨ ਜਿੰਨੇ ਵੀ ਸਕੂਲ ਮਹਿੰਦੀਪੁਰ, ਜਿੰਨੇ ਵੀ ਸਾਡੇ ਸਕੂਲ ਸੈਂਟਰ ਦੇ ਹੈ, ਸਾਰੇ ਰਲ ਕੇ ਅਸੀਂ ਇੱਕ ਟੀਮ ਬਣਾ ਕੇ ਹਰੇਕ ਸਾਲ, ਇੱਕ ਵਾਰੀ ਨਹੀਂ, ਹਰੇਕ ਸਾਲ ਸਾਡੀ ਸਟੇਟ ਪੱਧਰ 'ਤੇ ਟੀਮ ਜਾਂਦੀ ਹੈ।
ਠੀਕ ਹੈ।
ਜਿਹੜੇ ਕਿ ਬੱਚੇ ਲੈ ਕੇ ਆਏ ਨੇ, ਬੱਚੇ ਖੇਡਾਂ ਖੇਡਣਗੇ, ਇਸੇ ਸਕੂਲ ਦੇ ਨੇ, ਹੈੱਡ ਟੀਚਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਜੀ।
ਹਾਂਜੀ, ਬਹੁਤ ਹੀ ਸਤਿਕਾਰਯੋਗ ਸਾਡੇ CHT ਸਾਹਿਬ, ਸਾਰੇ ਆਏ ਹੋਏ ਅਧਿਆਪਕ ਸਾਥੀ, ਪਿੰਡ ਦੇ ਪਤਵੰਤੇ ਸੱਜਣ, ਸਾਰਿਆਂ ਦਾ ਪਹਿਲਾਂ ਤਾਂ ਇੱਥੇ ਸਕੂਲ ਵਿੱਚ ਪਹੁੰਚਣ ਤੇ ਬਹੁਤ ਬਹੁਤ ਸਵਾਗਤ। ਪਿੰਡ ਸੋਨਾ ਦੇ ਸਹਿਯੋਗ ਨਾਲ ਇੱਥੇ ਅਸੀਂ ਬਹੁਤ ਵਾਰ ਖੇਡਾਂ ਕਰਵਾ ਚੁੱਕੇ ਹਾਂ। ਹੁਣ ਵੀ ਆ ਸੈਂਟਰ ਪੱਧਰ ਦੀਆਂ ਦੂਸਰੀ ਵਾਰ ਕਰਵਾ ਰਹੇ, ਜ਼ਿਲ੍ਹੇ ਦੀਆਂ ਵੀ ਇੱਥੇ ਖੇਡਾਂ ਹੋ ਚੁੱਕੀਆਂ। ਪਿੰਡ ਦਾ ਬਹੁਤ ਸਹਿਯੋਗ ਆ ਤੇ ਆਸ ਕਰਦੇ ਹਾਂ ਵੀ ਅੱਗੇ ਤੋਂ ਵੀ ਉਹਨਾਂ ਦਾ ਸਹਿਯੋਗ ਇੱਦਾਂ ਹੀ ਰਹੇ। ਸਾਰੇ ਬੱਚਿਆਂ ਨੂੰ ਇੱਕ ਵਾਰੀ ਆਲ ਦੀ ਬੈਸਟ ਤੇ ਸਾਰਿਆਂ ਨੂੰ ਜੀ ਆਇਆਂ ਨੂੰ। ਧੰਨਵਾਦ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਪਹਿਲਾਂ ਤਾਂ ਸਭ ਤੋਂ ਪ੍ਰੈਸ ਦੇ ਕਵਰੇਜ ਕਰਨ ਆਏ ਸਾਥੀ, ਇਹਨਾਂ ਦਾ ਬਹੁਤ ਧੰਨਵਾਦ। ਤੇ ਇਹ ਸੈਂਟਰ ਪੱਧਰ ਦੀਆਂ ਜਿਹੜੀਆਂ ਗੇਮਾਂ ਹੋ ਰਹੀਆਂ, ਇਹ ਵਿੱਚ 10 ਸਕੂਲ ਅੱਜ ਪਾਰਟੀਸਪੇਟ ਕਰ ਰਹੇ ਆ। ਜਿਹੜੇ ਇਹਨਾਂ ਚੋਂ ਜਿੱਤਣਗੇ, ਉਹ ਬਲਾਕ ਪੱਧਰ ਤੇ ਜਾਣਗੇ, ਬਲਾਕ ਪੱਧਰ ਤੋਂ then district ਪੱਧਰ ਤੇ, ਤੇ ਡਿਸਟ੍ਰਿਕਟ ਵਿੱਚੋਂ ਇਹ ਸਟੇਟ ਲੈਵਲ ਤੇ ਜਾਣਗੇ। ਹਰੇਕ ਸਾਲ ਜਿਹੜੀ ਆ ਸਾਡੀ ਇੱਥੇ ਕਲਸਟਰ ਬਰਨਾਲਾ ਕਲਾਂ ਦੀ ਟੀਮ ਆ, ਸਟੇਟ ਪੱਧਰ ਤੇ ਜਾਂਦੀ ਆ। ਆਸ ਕਰਦੇ ਆ ਕਿ ਸਾਡੇ CHT ਸਾਹਿਬ ਸ਼੍ਰੀ ਬਲਕਾਰ ਚੰਦ ਜੀ ਦੀ ਅਗਵਾਈ ਵਿੱਚ ਇਸ ਵਾਰ ਵੀ ਜਾਈਏ ਤੇ ਮੱਲਾਂ ਮਾਰ ਕੇ ਆਈਏ।
Thank you ਜੀ, ਧੰਨਵਾਦ।
ਬੈਠ ਜਾਓ ਤੁਸੀਂ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, Nawanshahr.
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।